ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਇਤਨੀ ਸੀ ਜ਼ਿੰਦਗੀ ਹੈ ਪਰ ਖ਼ਵਾਬ ਬਹੁਤ ਹੈ। ਇਤਨੀ ਸੀ, ਇਤਨੀ ਸੀ, ਵੈਸੇ ਦੇਖਿਆ ਜਾਵੇ ਤਾਂ ਸੱਚੀ ਬੜੀ ਛੋਟੀ ਜਿਹੀ ਹੈ, ਪਤਾ ਹੀ ਨਹੀਂ ਹੈਗਾ। ਲੰਬੀਆਂ ਲੰਬੀਆਂ ਆਸਾਂ, ਲੰਬੀਆਂ ਲੰਬੀਆਂ ਉਮੀਦਾਂ ਤੇ ਲੰਬੇ ਲੰਬੇ ਵੱਡੇ ਵੱਡੇ ਸੁਪਨੇ, ਅਸਮਾਨ ਨੂੰ ਛੂਹਣ ਜਿੰਨੀ ਖੁਆਇਸ਼ ਤੇ ਖੰਭ ਭਾਵੇਂ ਹੈ ਨਹੀਂ, ਪਰ ਉੱਡਣਾ ਸਭ ਨੇ ਹੈ ਤੇ ਉੱਡਣਾ ਚਾਹੀਦਾ ਵੀ ਹੈ। ਆਪਾਂ ਇਹ ਨਹੀਂ ਕਹਿੰਦੇ ਨਹੀਂ ਉੱਡਣਾ ਚਾਹੀਦਾ, ਪਰ ਗੱਲ ਇਹ ਹੈ ਕਿ ਇਤਨੀ ਸੀ ਜ਼ਿੰਦਗੀ ਹੈ, ਖ਼ਵਾਬ ਬਹੁਤ ਹੈ, ਜੁਰਮ ਕਾ ਤੋ ਪਤਾ ਨਹੀਂ ਪਰ ਇਲਜ਼ਾਮ ਬਹੁਤ ਹੈ, ਹੈ ਨਾ? ਜੁਰਮ ਦਾ ਕਿਸੇ ਨੂੰ ਨਹੀਂ ਪਤਾ ਕਿ ਕੀ ਕੀਤਾ ਹੈ, ਇਲਜ਼ਾਮ ਬੜੇ ਲੱਗੇ ਹੋਏ ਆ। ਪਿਛਲੇ ਜਨਮ 'ਚ ਆਹ ਕੀਤਾ ਹੋਣਾ, ਇਸ ਕਰਕੇ ਆਹ ਫਲ ਮਿਲਿਆ, ਇਸ ਕਰਕੇ ਪਤਾ ਨਹੀਂ ਕਿਹੜੇ ਕਰਮ ਕੀਤੇ ਆ ਜਿਹਦੇ ਕਰਕੇ ਸਾਡੇ ਨਾਲ ਆਹ ਹੋ ਗਿਆ। ਕਿੰਨਾ ਸੌਖਾ ਹੈ ਕਹਿਣਾ, ਕਿੰਨਾ ਸੌਖਾ ਹੈ ਨਾ ਕਹਿਣਾ ਕਿ ਜਦੋਂ ਤੁਹਾਡੇ ਕੋਲ ਕਿਸੇ ਚੀਜ਼ ਦੀ ਅਸਫਲਤਾ ਮਿਲਦੀ ਹੈ, ਜਾਂ ਕੰਮ ਨਹੀਂ ਹੁੰਦਾ, ਜਾਂ ਅਸੀਂ ਦੁਖੀ ਹੁੰਦੇ ਹਾਂ, ਤਾਂ ਫਿਰ ਅਸੀਂ ਉੱਪਰ ਨੂੰ ਦੇਖ ਕੇ ਕਹਿੰਦੇ ਹਾਂ, ਕਿਹੜੇ ਜਨਮਾਂ ਦਾ ਲੇਖਾ ਲੈ ਰਿਹਾ ਰੱਬਾ, ਕਿਹੜੇ ਜਨਮਾਂ ਦਾ ਦੁੱਖ ਦੇ ਰਿਹਾ, ਕਿਹੜਾ ਜਨਮ, ਕਿੱਥੋਂ ਦਾ ਜਨਮ, ਕਿਹਨੇ ਦੇਖਿਆ ਜਨਮ ਦਾ? ਇਹੀ ਹੈ, ਇੱਥੇ ਹੀ ਹੈ। ਜਨਮ ਹੀ ਉਸ ਕਰਕੇ ਹੋਇਆ, ਕਰਮ ਮੁਤਾਬਕ ਕਰ ਰਹੇ ਹਾਂ, ਪਤਾ ਨਹੀਂ ਅੱਗੇ ਕਿਹਨੇ ਦੇਖਿਆ ਕਿ ਨਹੀਂ ਦੇਖਿਆ, ਇਹ ਵੀ ਨਹੀਂ ਪਤਾ ਦੁਬਾਰਾ ਜਨਮ ਮਿਲਣਾ ਕਿ ਨਹੀਂ ਮਿਲਣਾ। ਸੁਣਿਆ ਬਹੁਤ ਹੈ ਕਿ ਬੜੀਆਂ ਜੂਨਾਂ ਨੇ ਤੇ ਇਨਸਾਨੀਅਤ ਇਨਸਾਨ ਨੂੰ ਬੜੇ ਕਰਮਾਂ ਨਾਲ, ਬੜੇ ਚੰਗੇ ਕਰਮਾਂ ਨਾਲ ਇਹ ਮਨੁੱਖ ਦੀ ਜ਼ਿੰਦਗੀ ਮਿਲਦੀ ਹੈ ਤੇ ਫਿਰ ਅਸੀਂ ਮੋਕਸ਼ ਦੇ ਪਿੱਛੇ ਭੱਜ ਫਿਰਦੇ ਹਾਂ। ਮੈਂ ਤੇ ਕਹਿੰਦੀ ਹਾਂ ਮਨੁੱਖ ਦੀ ਜ਼ਿੰਦਗੀ ਵਾਰ-ਵਾਰ ਮਿਲਣੀ ਚਾਹੀਦੀ ਹੈ ਇਨਸਾਨ ਨੂੰ। ਇਨਸਾਨ, ਦੁਨੀਆ ਕਿੰਨੀ ਖੂਬਸੂਰਤ ਹੈ, ਕਿੰਨਾ ਦਿਲ ਲੱਗਦਾ। ਪੁੱਛੋ ਹਾਂ ਕਿਸੇ ਨੂੰ, ਮਰਨ ਨੂੰ ਜੀ ਕਰਦਾ ਕਿਸੇ ਦਾ? ਭਾਵੇਂ ਕੋਈ ਦੁਖੀ ਹੀ ਕਿਉਂ ਨਾ ਹੋਵੇ, ਭਾਵੇਂ ਦੁੱਖ ਦੇ ਟਾਈਮ ਤੇ ਇੱਕ ਵਾਰ ਕਿਹਾ ਜਾਂਦਾ ਇੱਦੋਂ ਤਾਂ ਮਰ ਜਾਈਏ ਚੰਗਾ, ਤੇ ਸਾਹਮਣੇ ਜੇ ਮੌਤ ਖੜੀ ਹੋਵੇ ਤਾਂ ਨਹੀਂ ਮਰਿਆ ਜਾਂਦਾ। ਸੱਚ ਜਾਣੋ, ਨਹੀਂ ਮਰਿਆ ਜਾਂਦਾ। ਜਿਹੜੇ ਲੋਕ ਮਰਨ ਦੀ ਕੋਸ਼ਿਸ਼ ਵੀ ਕਰਦੇ ਆ ਤੇ ਜਦੋਂ ਮਰ ਰਹੇ ਹੁੰਦੇ ਆ ਤਾਂ ਉਦੋਂ ਕਹਿੰਦੇ ਆ ਮੈਨੂੰ ਬਚਾ ਲਓ। ਜਿਹੜੇ ਖੁਦਕੁਸ਼ੀ ਦੀ ਕੋਸ਼ਿਸ਼ ਕਰਦੇ ਆ, ਹਮੇਸ਼ਾ ਦੇਖਿਆ ਹੋਣਾ ਜਦੋਂ ਤੁਸੀਂ ਇੱਕ ਇੱਕ ਵਕਤ ਹੁੰਦਾ ਜਿਹੜਾ ਨਹੀਂ ਨਿਕਲਦਾ, ਉਸ ਟਾਈਮ ਤੇ ਇਨਸਾਨ ਕੋਲੋਂ ਇਹ ਚੀਜ਼ਾਂ ਕਦਮ ਪੁੱਟੇ ਜਾਂਦੇ ਆ ਤੇ ਉਸ ਤੋਂ ਬਾਅਦ ਕਹਿੰਦੇ ਆ ਹਾਏ ਹੁਣ ਮੈਨੂੰ ਬਚਾ ਲਓ, ਮੈਂ ਬਚ ਜਾਂ। ਮਤਲਬ ਜ਼ਿੰਦਗੀ ਇਹੋ ਜਿਹੀ ਆ ਕਿ ਇਹ ਮਤਲਬ ਮੌਤ ਤਾਂ ਚਲੋ ਆਉਣੀ ਹੈ, ਕਹਿੰਦੇ ਜਿਊਣਾ ਕਿਸੇ ਨੂੰ ਨਹੀਂ ਆਉਂਦਾ, ਮੌਤ ਸਭ ਨੂੰ ਆਉਣੀ ਹੈ, ਮੌਤ ਸਭ ਨੂੰ ਆਉਣੀ ਹੈ ਤੇ ਜਿਊਣਾ ਕਿਸੇ ਨੂੰ ਨਹੀਂ ਆਉਂਦਾ। ਕਿਉਂ? ਕਿਉਂਕਿ ਅਸੀਂ ਜਾਂ ਤੇ ਪਿਛਲੇ ਜਨਮ ਨੂੰ ਕੋਸਦੇ ਹਾਂ ਤੇ ਜਾਂ ਫਿਰ ਅਸੀਂ ਆਪਣੇ ਆਉਣ ਵਾਲੇ ਅੱਗੇ ਸਵਾਰਨ ਦੇ ਲਈ ਇਹੋ ਜਿਹੀਆਂ ਬੇਵਕੂਫੀਆਂ ਕਰਦੇ ਹਾਂ, ਇਹੋ ਜਿਹੇ ਇਹੋ ਜਿਹੇ ਕੰਮ ਕਰਦੇ ਹਾਂ, ਇਹ ਵੀ ਕਰਦੇ ਹਾਂ, ਨਹੀਂ ਜੀ ਮੈਂ ਉਹਦੀ ਇਸ ਕਰਕੇ ਹੈਲਪ ਕੀਤੀ, ਚੱਲ ਕੋਈ ਨਾ, ਹੁਣ ਸਾਨੂੰ ਫਲ ਮਿਲੇ ਨਾ ਮਿਲੇ ਅਗਲੇ ਜਨਮ 'ਚ ਮਿਲੇਗਾ। ਲਓ ਦੱਸੋ, ਬੂਟਾ ਤੁਸੀਂ ਹੁਣ ਲਾਇਆ ਤੇ ਫਲ ਉਹਨੂੰ ਅਗਲੇ ਜਨਮ 'ਚ ਲੱਗਣਗੇ, ਇਹ ਕਿਹੜੀ ਕਿਤਾਬ 'ਚ ਲਿਖਿਆ? ਮੈਨੂੰ ਤੇ ਸਮਝ ਹੀ ਨਹੀਂ ਆਉਂਦੀ। ਜਦੋਂ ਜਿਹੜੀ ਚੀਜ਼ ਸਮਝ ਨਾ ਆਵੇ ਉਹਨੂੰ ਅਸੀਂ ਅਗਲਾ ਜਨਮ ਕਹਿ ਦਿੰਦੇ ਹਾਂ ਤੇ ਜਿਹੜੇ ਦੁੱਖ ਦੀ ਤੇ ਸਾਡੇ ਕਰਮ ਦਾ ਸਾਨੂੰ ਰਿਜ਼ਲਟ ਨਾ ਮਿਲੇ ਉਹਨੂੰ ਅਸੀਂ ਪਿਛਲਾ ਜਨਮ ਕਹਿ ਦਿੰਦੇ ਹਾਂ। ਬੜਾ ਸੌਖਾ ਇਨਸਾਨ ਜਿਹੜਾ ਹੈ ਨਾ, ਬੜਾ ਸ਼ਾਤਿਰ ਦਿਮਾਗ ਬਣਾਇਆ ਕੁਦਰਤ ਨੇ।
ਬਣਾਇਆ ਕੁਦਰਤ ਨੇ, ਕਸੂਰ ਕਿਸੇ ਦਾ ਨਹੀਂ ਹੈ, ਪਰ ਬੜੀਆਂ ਸੌਖੀਆਂ ਚੀਜ਼ਾਂ ਹੁੰਦੀਆਂ ਨੇ ਦੂਜੇ ਤੇ ਮੋਢੇ ਤੇ ਰੱਖ ਕੇ ਬੰਦੂਕ ਚਲਾਉਣਾ। ਕਦੇ ਗਲਤੀ ਹੋ ਜੇ ਨਾ ਤਾਂ ਇਨਸਾਨ ਬੜੀ ਜਲਦੀ, ਮੈਂ ਥੋੜ੍ਹਾ ਕਰਨੀ ਸੀ, ਇਹਦੇ ਇੱਦਾਂ ਕਿਹਾ ਸੀ ਤਾਂ ਹੋ ਗਿਆ। ਬਈ ਕਿਹਾ ਉਹਨੇ ਸੀ, ਔਰਾ ਐਨਰਜੀ ਉਹਨਾਂ ਸੀ, ਤੂੰ ਕੀਤੀ ਤਾਂ ਤੂੰ ਹੈ ਨਾ। ਨਹੀਂ ਨਹੀਂ, ਮੇਰਾ ਤਾਂ ਇਹਦੇ 'ਚ ਕੋਈ ਕਸੂਰ ਹੀ ਨਹੀਂ ਹੈ। ਬੜੀ ਜਲਦੀ ਨਿਆਣਿਆਂ ਵਾਂਗੂ ਅਸੀਂ ਬਸ ਹੱਥ ਪੱਲਾ ਝਾੜ ਕੇ ਦੂਜੇ ਤੇ ਬਲੇਮ ਦੇ ਦਿੰਦੇ ਹਾਂ। ਇਸੇ ਤਰ੍ਹਾਂ ਨਾਲ ਜੋ ਕੁਛ ਸਾਡੇ ਨਾਲ ਹੁੰਦਾ, ਸਮਝਣਾ ਨਹੀਂ ਹੈ ਅਸੀਂ ਆਪਣੇ ਆਪ ਨੂੰ, ਅਸੀਂ ਦੂਜੇ ਨੂੰ ਕਾਪੀ ਕਰਕੇ ਚੱਲ ਰਹੇ ਹਾਂ। ਮੈਂ ਕੀ ਹਾਂ, ਪਹਿਲਾਂ ਇਹ ਤੇ ਸਮਝਣਾ ਜ਼ਰੂਰੀ ਹੈ। ਮੈਨੂੰ ਕੀ ਕਰਨਾ ਚਾਹੀਦਾ, ਇਹ ਉਸ ਤੋਂ ਜ਼ਿਆਦਾ ਜ਼ਰੂਰੀ ਹੈ। ਉਹੀ ਗੱਲ ਮੈਂ ਕਈ ਵਾਰੀ ਐਗਜ਼ਾਮਪਲ ਦਿੱਤੀ ਆ ਕਿ ਬਾਜ ਹਰ ਕੋਈ ਨਹੀਂ ਬਣ ਸਕਦਾ। ਜੇ ਕੋਈ ਬਾਜ ਹੈ ਤਾਂ ਉਹ ਬਾਜ ਹੈ, ਜੇ ਕੋਈ ਕਾਂ ਹੈ ਤਾਂ ਉਹ ਕਾਂ ਹੈ, ਜੇ ਕੋਈ ਚਿੜੀ ਹੈ ਤਾਂ ਉਹ ਚਿੜੀ ਹੈ। ਇਸੇ ਤਰ੍ਹਾਂ ਨਾਲ ਭਾਵੇਂ ਉਹ ਸਾਰੇ ਪੰਛੀ ਨੇ, ਪਰ ਉਹਨਾਂ ਦੀ ਅਲੱਗ-ਅਲੱਗ ਕੈਟਾਗਰੀ ਹੈ। ਸਮਝੋ ਸਮਝੋ, ਭਾਵੇਂ ਆਪਾਂ ਸਾਰੇ ਇਨਸਾਨ ਆ, ਪਰ ਹਰ ਇਨਸਾਨ ਦੀ ਆਪਣੀ ਆਪਣੀ ਕੈਟਾਗਰੀ ਹੈ। ਕੋਈ ਬੜਾ ਹੀ ਸ਼ਾਤਿਰ ਹੈ, ਕੋਈ ਬੜਾ ਹੀ ਸਾਊ ਹੈ, ਕੋਈ ਬਿਲਕੁਲ ਦਿਮਾਗ ਤੋਂ ਚੱਲ ਰਿਹਾ, ਕੋਈ ਬਿਲਕੁਲ ਮਨ ਤੋਂ ਚੱਲ ਰਿਹਾ, ਕੋਈ ਸਿਰਫ ਆਪਣੇ ਆਪ ਦੇ ਬਾਰੇ ਸੋਚ ਰਿਹਾ, ਜੋ ਸਿਰਫ ਦੂਜਿਆਂ ਬਾਰੇ ਹੀ ਸੋਚ ਰਿਹਾ, ਕੋਈ ਸਿਰਫ ਆਪਣੇ ਪਰਿਵਾਰ ਨੂੰ ਅਹਿਮੀਅਤ ਦੇ ਰਿਹਾ, ਕੋਈ ਦੂਜਿਆਂ ਦਾ ਪਰਿਵਾਰ ਹੀ ਪਾਲ ਰਿਹਾ। ਕਿਉਂ ਨਹੀਂ ਸਮਝਦੇ ਅਸੀਂ? ਪਰ ਫਿਰ ਉਹੀ ਗੱਲ ਮੁੱਕਦੀ ਮੁੱਕਦੀ ਗੱਲ ਇਹ ਆ ਕਿ ਅਸੀਂ ਇਹ ਕਹਿ ਦਿੰਦੇ ਆ ਕਿ ਦੂਜੇ ਨੂੰ ਕਾਪੀ ਕਰਕੇ ਜਲਦੀ ਸਕਸੈਸ ਮਿਲ ਜਾਂਦੀ ਹੈ, ਤੇ ਜਦੋਂ ਤੁਸੀਂ ਆਪਣੇ ਸਟਾਰ ਬਾਰੇ ਨਹੀਂ ਜਾਣਦੇ, ਆਪਣੇ ਬਾਰੇ ਨਹੀਂ ਜਾਣਦੇ, ਤਾਂ ਤੁਸੀਂ ਆਪਣੇ ਦੁੱਖਾਂ ਲਈ ਆਪ ਹੀ ਜ਼ਿੰਮੇਵਾਰ ਹੋ। ਕੁਦਰਤ ਨੇ ਦੁੱਖ ਤੁਹਾਨੂੰ ਦਿੱਤਾ ਨਹੀਂ। ਹੁਣ ਜੇ ਕਾਂ ਕਵੇ ਕਿ ਮੈਂ ਬਾਜ ਬਣ ਕੇ ਜਿਊਣਾ ਹੈ ਤੇ ਬਾਜ ਕਵੇ ਕਿ ਮੇਰੇ 'ਚ ਕੀ ਹੈ, ਮੈਂ ਤੇ ਮੇਰੇ ਕੋਲ ਤੇ ਕੁਛ ਵੀ ਨਹੀਂ ਹੈਗਾ। ਬਈ ਕਲਾ ਏ, ਸਮਝੋ ਆਪਣੀ ਕਲਾ ਨੂੰ, ਸਮਝੋ ਆਪਣੀਆਂ ਅੱਖਾਂ ਦੀ ਰੌਸ਼ਨੀ ਕਿੰਨੀ ਦੂਰ ਤੱਕ ਜਾ ਕੇ ਕਿਸ ਚੀਜ਼ ਨੂੰ ਤੁਸੀਂ ਭਾਪ ਸਕਦੇ ਹੋ, ਉਹ ਦੂਜਾ ਨਹੀਂ ਭਾਪ ਸਕਦਾ। ਤਾਂ ਜਿਹੜਾ ਨਹੀਂ ਭਾਪ ਸਕਦਾ ਉਹਦਾ ਵੀ ਕੋਈ ਕਸੂਰ ਨਹੀਂ ਹੈ, ਜਿਹੜਾ ਇਹ ਭਾਪ ਸਕਦਾ ਉਹਦੇ 'ਚ ਵੀ ਕੋਈ ਗੁਣ ਨਹੀਂ ਹੈ, ਕਿਉਂਕਿ ਇਹ ਗੁਣ ਕੁਦਰਤ ਨੇ ਦਿੱਤੇ ਆ। ਤੇ ਤੁਹਾਡੇ 'ਚ ਅਗਰ ਕੋਈ ਗੁਣ ਹੈ ਤਾਂ ਇਹ ਕੁਦਰਤ ਨੇ ਤੁਹਾਨੂੰ ਗੁਣ ਦਿੱਤਾ ਹੈ। ਇਸ ਗੁਣ ਦਾ ਫਾਇਦਾ ਤੇ ਇਸ ਗੁਣ ਤੋਂ ਫਾਇਦਾ ਜਾਂ ਇਸ ਨੂੰ ਉਜਾਗਰ ਕਰਕੇ ਰੱਖਣਾ ਤੁਹਾਡੇ ਸੁੱਖਾਂ ਨੂੰ ਵਧਾਏਗਾ। ਤੇ ਜਿਹੜੀ ਚੀਜ਼ ਜਿਹੜੀ ਚੀਜ਼ ਕੁਦਰਤ ਨੇ ਤੁਹਾਨੂੰ ਨਹੀਂ ਦਿੱਤੀ, ਉਹਦੇ ਲਈ ਰੋਣਾ ਪਿੱਟਣਾ ਛੱਡੋ। ਜੋ ਦਿੱਤੀ ਹੈ ਉਸ 'ਚ ਖੁਸ਼ ਰਹਿ ਕੇ ਉਸ ਤੋਂ ਹੀ ਤੁਸੀਂ ਬਹੁਤ ਜ਼ਿਆਦਾ ਖੁਸ਼ੀਆਂ ਲੈ ਸਕਦੇ ਹੋ। ਸੱਚਾਈ ਹੈ, ਜਿਹੜੀ ਚੀਜ਼ ਨਹੀਂ ਹੈ ਨਾ, ਉਹਦੇ ਲਈ ਉਹਦੇ ਲਈ ਉਦਾਸ, ਪਰੇਸ਼ਾਨ, ਦੁੱਖ ਹੋਣ ਦੇ ਨਾਲ ਅਸੀਂ ਆਪਣੇ ਸਰੀਰ ਨੂੰ ਉੱਦਾਂ ਦੀ ਐਨਰਜੀ ਤੇ ਮਨ ਨੂੰ ਉੱਦਾਂ ਦੀ ਐਨਰਜੀ ਦੇਵਾਂਗੇ। ਕੀ ਹੋ ਗਿਆ, ਕੀ ਵੱਡੀ ਗੱਲ ਹੈ ਜੇ ਇੰਨਾ ਦਿਮਾਗ ਅੰਬਾਨੀ ਜੀ ਨਾਲ ਨਹੀਂ ਦਿੱਤਾ ਤੇ ਕੀ ਹੈ, ਦੁਨੀਆਂਦਾਰੀ ਦੀਆਂ ਚੀਜ਼ਾਂ ਹੀ ਨੇ ਜਿਹੜੀਆਂ ਦਿੱਤੀਆਂ ਨੇ, ਉਹਨੂੰ ਤੇ ਮਾਣ ਲਓ। ਉਹ ਨਹੀਂ ਮੰਨਣਾ, ਉਹ ਨਹੀਂ ਮੰਨਣਾ, ਬਸ ਅਸੀਂ ਉਹ ਦੇਖਣਾ ਜਿਹੜੀ ਚੀਜ਼ ਸਾਡੇ ਕੋਲ ਨਹੀਂ ਹੈ। ਬਸ ਇਹੀ ਅਸਲ ਦੇ ਵਿੱਚ ਦੁੱਖ ਹੈ, ਇਹੀ ਅਸਲ ਦੇ ਵਿੱਚ ਪਰੇਸ਼ਾਨੀ ਹੈ, ਇਹੀ ਅਸਲ ਦੇ ਵਿੱਚ ਸਾਡਾ ਊਣਾਪਣ ਹੈ। ਇਹ ਊਣਾਪਣ ਉਦੋਂ ਪੂਰਾ ਹੁੰਦਾ ਜਦੋਂ ਅਸੀਂ ਆਪਣੇ ਆਪ ਦੇ ਗੁਣਾਂ ਨੂੰ ਪਹਿਚਾਣ ਲੈਂਦੇ ਹਾਂ। ਕਈ ਵਾਰੀ ਮੈਂ ਕਿਹਾ ਹੈ ਕਿ ਕੁਦਰਤ ਨੇ ਤੁਹਾਨੂੰ ਸੱਚੀ ਬੈਸਟ ਬਣਾਇਆ, ਸੱਚੀ ਹੀ ਬਣਾਇਆ। ਸਾਰੀਆਂ ਕਮੀਆਂ ਨਹੀਂ ਇੱਕ 'ਚ ਭਰ ਦਿੱਤੀਆਂ, ਸਾਰੀਆਂ ਖੂਬੀਆਂ ਵੀ ਨਹੀਂ ਇੱਕ 'ਚ ਭਰ ਦਿੱਤੀਆਂ। ਕੁਦਰਤ ਨੂੰ ਪਤਾ ਹੈ ਉਹਨੇ ਕਿੱਦਾਂ ਬੈਲੈਂਸ ਕਰਨਾ ਹੈ, ਉਹਨੂੰ ਪਤਾ ਹੈ। ਪਰਮਾਤਮਾ ਨੇ ਤੁਹਾਨੂੰ ਅਗਰ ਪੈਦਾ ਕੀਤਾ, ਦੁਸ਼ਮਣ ਥੋੜ੍ਹਾ ਹੀ ਹੈ ਤੁਹਾਨੂੰ ਦੁੱਖ ਦੇ ਰਿਹਾ, ਦੁਸ਼ਮਣ ਥੋੜ੍ਹਾ ਹੀ ਹੈ ਤੁਹਾਨੂੰ ਪਰੇਸ਼ਾਨ ਕਰਕੇ ਉਹਨੂੰ ਮਜ਼ਾ ਥੋੜ੍ਹਾ ਹੀ ਆ ਰਿਹਾ ਕਿ ਲੈ ਬਈ ਤੂੰ ਹੋ ਦੁਖੀ, ਮੈਂ ਬੜਾ ਖੁਸ਼ ਇਹਦੇ 'ਚ, ਤੇ ਤੂੰ ਹੋ ਪਰੇਸ਼ਾਨ ਤੇ ਤੂੰ ਲੈ ਮੇਰਾ ਨਾਂ, ਫਿਰ ਵੀ ਮੈਂ ਤੇਰੀ ਸੁਣਨੀ ਕੋਈ ਨਹੀਂ ਤੇ ਮੈਨੂੰ ਆ ਰਿਹਾ ਹਾਸਾ, ਮੈਂ ਬਣਾ ਰਿਹਾ ਤੇਰਾ ਮਜ਼ਾਕ। ਇੱਦਾਂ ਨਹੀਂ ਹੁੰਦਾ। ਕੁਦਰਤ ਨਹੀਂ ਕਦੇ ਵੀ ਤੁਹਾਨੂੰ ਦੁੱਖ ਦਿੰਦੀ, ਕੁਦਰਤ ਨਹੀਂ ਤੁਹਾਨੂੰ ਪਰੇਸ਼ਾਨ ਕਰ ਰਹੀ, ਕੁਦਰਤ ਨਹੀਂ ਜਿਹਦੇ ਕੋਲ ਹੱਥ ਜੋੜ ਕੇ ਖੜ੍ਹੇ ਉਹਨੇ ਦੁੱਖ ਦਿੱਤੇ ਹੀ ਨਹੀਂ ਹੈ। ਉਹ ਸੱਚਾਈ ਹੈ, ਉਹ ਕਿਉਂ ਦਊਗਾ ਤੁਹਾਨੂੰ ਦੁੱਖ? ਦੱਸੋ, ਸਾਡਾ ਦੁਸ਼ਮਣ ਹੈ ਕਿਤੇ ਉਹ? ਕਈ ਵਾਰੀ ਕੁਛ ਕਹਿ ਦਿੰਦੇ ਆ ਕਿ ਅਸੀਂ ਸਾਡੇ ਪਿਛਲੇ ਜਨਮ ਦਾ ਕੰਮ ਸਾਨੂੰ ਪਤਾ ਹੀ ਨਹੀਂ, ਕੀ ਕਰੀਏ ਫਿਰ ਜਦ ਪਤਾ ਹੀ ਨਹੀਂ। ਜਿਹਨੂੰ ਪਤਾ ਹੈ ਇਹਦਾ ਮਤਲਬ ਨਜ਼ਾਰੇ ਲੈ ਰਿਹਾ, ਹੁਣ ਕੀਤੇ ਸੀ ਨਾ ਤੇ ਭੁਗਤ। ਭੁਗਤ ਦਾ ਮਤਲਬ ਠੀਕ ਹੈ, ਓਕੇ ਆ, ਸਾਨੂੰ ਜਨਮ ਉਸ ਮੁਤਾਬਕ ਮਿਲ ਗਿਆ, ਸਾਡੀ ਇੱਕ ਇੱਕ ਬਾਉਂਡਰੀਜ਼ ਬਣ ਗਈਆਂ, ਉਹਦੇ ਵਿੱਚ ਅਸੀਂ ਜੀਵਨ ਜਿਉਣਾ ਹੈ। ਪਰ ਜਿੰਨਾ ਕੁ ਕੁਦਰਤ ਨੇ ਸਾਨੂੰ ਜਿਸ ਮੁਤਾਬਕ ਦਿੱਤਾ ਹੈ, ਉਸ ਨੂੰ ਤਾਂ ਖੁਸ਼ੀ ਨਾਲ ਟਾਈਮ ਅਸੀਂ ਕੱਢ ਹੀ ਸਕਦੇ ਹਾਂ ਨਾ। ਇਹ ਤਾਂ ਗੱਲ ਬਣਦੀ ਹੈ ਨਾ। ਤੇ ਬਸ ਸਮਝਣਾ ਕਿਸ ਨੂੰ ਹੈ, ਮੁੱਕ ਦੀ ਗੱਲ ਇਹ ਹੈ ਆਪਣੇ ਆਪ ਨੂੰ, ਆਪਣੇ ਸਟਾਰ ਨੂੰ, ਕਿਹੜਾ ਰਸਤਾ ਚੁਣਿਆ ਪਰਮਾਤਮਾ ਨੇ ਸਾਡੇ ਲਈ। ਦਿਨ ਬਣਾਇਆ ਕਿ ਰਾਤ ਬਣਾਈ ਹੈ, ਸ਼ਾਮ ਬਣਾਈ ਹੈ ਕਿ ਸਵੇਰ ਬਣਾਈ ਹੈ ਕਿ ਦੁਪਹਿਰ ਸਾਡੇ ਲਈ ਚੁਣੀ ਹੈ। ਬਸ ਉਹ ਉਹਨਾਂ ਕੋ ਟਾਈਮ ਆਪਣਾ ਵਕਤ ਸਮਝ ਲਓ ਕਿ ਕਿਸ ਮੁਤਾਬਕ ਚੱਲਣਾ, ਤਾਂ ਸਮਝੋ ਹਰ ਚੀਜ਼ ਸਹੀ ਹੈ। ਬਹੁਤ ਸਮਝਦਾਰ ਹੋ ਤੁਸੀਂ। ਗਿਆਰਾਂ ਜੁਲਾਈ ਵੀਹ ਸੌ ਪੱਚੀ ਦਿਨ ਸ਼ੁੱਕਰਵਾਰ ਦਾ, ਪ੍ਰਤੀਪਦਾ ਤਿਥੀ ਹੈ ਅੱਜ। ਚਲੋ ਪੂਰਨਮਾਸ਼ੀ ਲੰਘ ਗਈ ਤੇ ਹੁਣ ਨੇਰ ਪੱਖ ਹੋ ਗਿਆ ਸ਼ੁਰੂ, ਜੋ ਕਿ ਪੰਦਰਾਂ ਦਿਨ ਚੱਲੇਗਾ, ਠੀਕ ਹੈ। ਸਾਵਣ ਕ੍ਰਿਸ਼ਨ ਪੱਖ ਆਰੰਭ ਹੋ ਗਿਆ। ਵੈਸੇ ਸੰਗਰਾਂਦ ਤਾਂ ਹੈਗੀ ਹੈ ਹਜੇ, ਤਕਰੀਬਨ ਸੂਰਜ ਜਾਏਗਾ ਰਾਸ਼ੀ ਪਰਿਵਰਤਨ ਕਰਕੇ ਕਿੰਨੀ ਤਰੀਕ ਨੂੰ? ਸੋਲਾਂ ਤਰੀਕ ਨੂੰ, ਬੁੱਧਵਾਰ ਨੂੰ। ਪਰ ਜਿਹੜਾ ਨੇਰ ਪੱਖ ਹੈ, ਸਾਉਣ ਮਹੀਨੇ ਦਾ ਨੇਰ ਪੱਖ ਸ਼ੁਰੂ ਹੋ ਗਿਆ ਤੇ ਗ੍ਰਹਿਾਂ ਦੇ ਮੁਤਾਬਕ ਅੱਜ ਦੁਪਹਿਰ ਨੂੰ ਬਾਰਾਂ ਵੱਜ ਕੇ ਨੌ ਮਿੰਟ ਤੇ ਮਕਰ ਰਾਸ਼ੀ 'ਚ ਚੰਦਰ ਜਾਏਗਾ ਤੇ ਪੂਰਬ ਅਸਾੜਾ ਨਕਸ਼ਤਰ ਸਵੇਰੇ ਪੰਜ ਛਪੰਜਾ ਤੱਕ, ਉਸ ਤੋਂ ਬਾਅਦ ਉੱਤਰਾ ਅਸਾੜਾ ਨਕਸ਼ਤਰ ਚੱਲੇਗਾ। ਸ਼ੁੱਕਰਵਾਰ ਦਾ ਦਿਨ, ਸੂਰਜ ਗੁਰੂ ਦੀ ਯੁਤੀ, ਚੰਦਰ ਧਨੂ ਰਾਸ਼ੀ ਵਿੱਚ, ਉਸ ਤੋਂ ਬਾਅਦ ਮਕਰ ਰਾਸ਼ੀ 'ਚ ਬੁੱਧ ਦੀ ਦ੍ਰਿਸ਼ਟੀ ਪਏਗੀ ਜਦੋਂ ਮਕਰ ਰਾਸ਼ੀ 'ਚ ਜਾਏਗਾ। ਤੇ ਗ੍ਰਹਿ ਮੁਤਾਬਕ ਅੱਜ ਸਾਢੇ ਦਸ ਤੋਂ ਲੈ ਕੇ ਬਾਰਾਂ ਵਜੇ ਦਾ ਟਾਈਮ ਰਿਹਾ ਰਾਹੂ ਕਾਲ ਦਾ। ਕਿੱਦਾਂ ਦਾ ਜਾਏਗਾ ਅੱਜ ਦਾ ਦਿਨ? ਹਨੇਰ ਪੱਖ ਦਾ ਪਹਿਲਾ ਦਿਨ ਸ਼ੁੱਕਰਵਾਰ, ਮੰਗਲ ਕੇਤੂ ਦਾ ਯੋਗ, ਸੂਰਜ ਗੁਰੂ ਦਾ ਯੋਗ, ਬੁੱਧ ਦੀ ਚੰਦਰ ਤੇ ਦ੍ਰਿਸ਼ਟੀ ਦੁਪਹਿਰ ਤੋਂ ਬਾਅਦ। ਤੇ ਰਾਹੂ ਕੇਤੂ ਦਾ ਤੁਹਾਨੂੰ ਪਤਾ ਹੀ ਹੈ, ਚੱਲਦੇ ਪਏ ਆ ਕੁੰਭ ਤੇ ਕੁੰਭ ਤੇ ਸਿੰਘ ਰਾਸ਼ੀ 'ਚ। ਓਕੇ, ਸਭ ਤੋਂ ਪਹਿਲਾਂ ਜਾਣਦੇ ਆ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਗ੍ਰਹਿ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਦੁਪਹਿਰ ਤੋਂ ਬਾਅਦ ਚੰਦਰ ਜਾਏਗਾ ਦਸਵੀਂ। ਸਰਕਾਰੀ ਤੌਰ ਤੇ ਰਿਲੈਕਸ ਮਿਲ ਜਾਏਗੀ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ। ਕੁਝ ਵੀ ਕਿੱਦਾਂ ਦੀ ਵੀ ਕੁਝ ਡਿਸਟਰਬੈਂਸ ਚੱਲੀ, ਉਹ ਵੀ ਠੀਕ ਹੋ ਜਾਏਗੀ। ਗ੍ਰਹਿਾਂ ਦੇ ਮੁਤਾਬਕ ਕਾਲੀ ਨੀਲੀ ਕਮੀਜ਼ ਪਾਉਣੀ ਕੋਈ ਨਹੀਂ, ਪਾਣੀ ਦਾ ਘੁੱਟ ਪੀ ਕੇ ਹਰ ਕੰਮ ਕਰਨਾ ਹੈ। ਸ਼ੁੱਕਰ ਦਾ ਨਕਸ਼ਤਰ ਮਿੱਤਰ ਹੈ, ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ ਮੇਸ਼ ਰਾਸ਼ੀ ਵਾਲਿਆਂ ਨੂੰ। ਤੇ ਮਕਰ ਰਾਸ਼ੀ 'ਚ ਚੰਦਰ ਜਾਏਗਾ ਦਸਵੇਂ, ਅੱਛਾ ਹੋ ਜਾਏਗਾ, ਠੀਕ ਹੈ। ਤੇ ਪਰ ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ ਤੇ ਕਾਲਾ ਨੀਲਾ ਰੰਗ ਨਹੀਂ ਪਾਉਣਾ। ਟੌਰਸ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਵਧੀਆ, ਦੁਪਹਿਰ ਤੋਂ ਬਾਅਦ ਅੱਛਾ, ਨੌਵੇਂ ਚੰਦਰ ਜਾਏਗਾ, ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਬਣੇਗਾ। ਸਿਤਾਰੇ ਚੰਗੇ ਆ। ਨਕਸ਼ਤਰ ਜੋ ਚੱਲੇਗਾ ਸੂਰਜ ਦਾ, ਕਿਉਂਕਿ ਚੰਦਰਮਾ ਜੋ ਹੈ ਉੱਤਰਾ ਸਾੜਾ ਨਕਸ਼ਤਰ ਸੂਰਜ ਦੇ ਨਕਸ਼ਤਰ ਚੋਂ ਮਿੱਤਰ ਨਹੀਂ ਹੈ, ਤਾਂ ਸਰਕਾਰੀ ਜਾਂ ਗੈਰ ਸਰਕਾਰੀ ਕੰਮ ਹੱਥ 'ਚ ਲੈਂਦੇ ਸਮੇਂ ਥੋੜਾ ਸੁਚੇਤ ਹੀ ਰਹੋ, ਐਵੇਂ ਹੀ ਕੋਈ ਸਰਕਾਰੀ ਉਲਝੇਵਾਂ ਪੈ ਜਾਏਗਾ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਧਨ ਲਈ ਚੰਗਾ ਰਿਹਾ ਸਮਾਂ ਤੁਹਾਡਾ। ਦੁਪਹਿਰ ਤੱਕ ਤੁਹਾਨੂੰ ਕੰਮ ਨਿਬੇੜ ਲੈਣੇ ਚਾਹੀਦੇ ਆ। ਕਿਸੇ ਨਾਲ ਪੈਸੇ ਦਾ ਲੈਣ ਦੇਣ ਕਰਨਾ, ਉਹ ਵੀ ਕਰ ਲੈਣਾ ਚਾਹੀਦਾ ਹੈ। ਨਾਲ ਹੀ ਪੈਸੇ ਦਾ ਉਧਾਰ ਲੈਣ ਤੇ ਦੇਣ ਤੋਂ ਥੋੜਾ ਜਿਹਾ ਗੁਰੇਜ਼ ਕਰੋ ਤੇ ਆਪਣੀ ਹਿੰਮਤ ਨਾਲ ਕੰਮ ਕਰੋ, ਦੂਸਰੇ ਤੇ ਕੰਮ ਨਾ ਹੀ ਥੋਪੋ ਤਾਂ ਚੰਗਾ, ਮਤਲਬ ਆਪਣੇ ਕੰਮ ਦੂਜੇ ਤੇ ਨਾ ਥੋਪੋ। ਆਪ ਦੁਪਹਿਰ ਤੱਕ ਆਪਣੇ ਸਾਰੇ ਕੰਮ ਨਿਬੇੜੋ, ਉਸ ਤੋਂ ਬਾਅਦ ਥੋੜੀ ਸਿਹਤ ਵੀ ਖਰਾਬ ਤੇ ਮਾਨਸਿਕ ਪਰੇਸ਼ਾਨੀ ਕੋਈ ਖੜੀ ਹੋ ਸਕਦੀ ਆ। ਕੈਂਸਰ ਯਾਨੀ ਕਰਕ ਰਾਸ਼ੀ, ਕਰਕ ਰਾਸ਼ੀ ਵਾਲਿਆਂ ਦੇ ਲਈ ਦੁਪਹਿਰ ਤੋਂ ਬਾਅਦ ਸਮਾਂ ਬਿਲਕੁਲ ਬਿਹਤਰ। ਸੂਰਜ ਦਾ ਨਕਸ਼ਤਰ ਵੀ ਮਿੱਤਰ। ਧਨ, ਬਿਜ਼ਨਸ, ਕੰਮਕਾਰ ਤੇ ਵਿਦੇਸ਼ ਤੋਂ ਪੈਸੇ ਦੇ ਲਈ ਸਿਤਾਰੇ ਹੋਏ ਚੰਗੇ। ਵਿਦੇਸ਼ ਤੋਂ ਪੈਸਾ ਆ ਸਕਦਾ, ਪਰ ਹਰਾ ਰੰਗ ਪਾਉਣਾ ਨਹੀਂ ਹੈ। ਚਾਂਦੀ ਦੇ ਗਲਾਸ 'ਚ ਪਾਣੀ ਪੀਓ, ਦਿਨ ਅੱਛਾ। ਲਿਓ ਸਿੰਘ ਰਾਸ਼ੀ ਦੇ ਲਈ ਸਿਤਾਰੇ ਠੀਕ ਠਾਕ ਜੇ ਰਹਿਣਗੇ। ਕਿਸੇ ਪੁਰਾਣੇ ਰੋਗ ਨੂੰ ਲੈ ਕੇ ਚਿੰਤਾ ਵੱਧ ਸਕਦੀ ਹੈ। ਵਪਾਰ ਕੰਮਕਾਰ ਵਿੱਚ ਹੱਥ ਪਾਉਂਦੇ ਸਮੇਂ ਥੋੜਾ ਜਿਹਾ ਜ਼ਿਆਦਾ ਸਮਝਦਾਰੀ ਤੋਂ ਕੰਮ ਲਓ, ਇਨਵੈਸਟਮੈਂਟ ਥੋੜੀ ਘੱਟ ਕਰੋ, ਰਿਜ਼ਲਟ ਜ਼ਿਆਦਾ ਅੱਛੇ ਤੁਹਾਨੂੰ ਨਹੀਂ ਮਿਲ ਰਹੇ। ਵਰਗੋ ਯਾਨੀ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਦੇ ਲਈ ਜੋ ਸਿਤਾਰੇ ਚੱਲਦੇ ਪਏ ਆ, ਇਸ ਮੁਤਾਬਕ ਜੋ ਬੁੱਧ ਦੀ ਸਥਿਤੀ ਹੈ, ਤਾਂਬੇ ਦਾ ਪੈਸਾ ਤੁਹਾਨੂੰ ਆਪਣੇ ਕੋਲ ਜ਼ਰੂਰ ਰੱਖਣਾ ਚਾਹੀਦਾ ਹੈ। ਚੰਦਰ ਦੀ ਸਥਿਤੀ ਪੰਜਵੇਂ ਜਾ ਕੇ ਫੈਸਲੇ ਹੱਕ 'ਚ ਕਰਵਾਏਗੀ। ਮਿਸ਼ਰੀ ਦਾ ਸੇਵਨ ਕਰਨਾ ਤੇ ਬੱਚਿਆਂ ਨੂੰ ਫਲ ਦੇਣਾ ਅੱਜ ਦੇ ਦਿਨ ਦਾ ਵੀ ਉਪਾਅ ਰਹੇਗਾ। ਲਿਬਰਾ ਯਾਨੀ ਤੁਲਾ ਰਾਸ਼ੀ ਦੇ ਲਈ ਸਿਤਾਰੇ ਜੀ ਦੁਪਹਿਰ ਤੋਂ ਬਾਅਦ ਚੌਥੇ ਸਥਾਨ 'ਚ ਚੰਦਰ ਜਾਏਗਾ। ਮਾਤਾ ਦੀ ਸਿਹਤ ਦਾ ਧਿਆਨ ਰੱਖਣਾ ਜ਼ਰੂਰੀ ਹੈ, ਹਸਪਤਾਲ ਦੇ ਚੱਕਰ ਲੱਗ ਸਕਦੇ ਆ। ਮਸਲਸ, ਲੱਤਾਂ ਦੀ ਪ੍ਰੋਬਲਮ ਅੱਜ ਵੀ ਤੰਗ ਥੋੜੀ ਕਰੇਗੀ। ਨਾਲ ਹੀ ਕਿਉਂਕਿ ਚੰਦਰ ਚੌਥੇ ਸਥਾਨ ਵਿੱਚ ਜਾ ਰਿਹਾ ਹੈ, ਤਾਂ ਚੱਲਦੇ ਪਾਣੀ ਵਿੱਚ ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰਨ ਤੇ ਵਧੀਆ, ਕਿਉਂਕਿ ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਗੁੱਸਾ ਪਰਿਵਾਰਕ ਮਾਹੌਲ ਨੂੰ ਖਰਾਬ ਕਰੇਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਵ੍ਰਿਸ਼ਚਿਕ ਰਾਸ਼ੀ ਦੇ ਲਈ ਲਗਜ਼ਰੀ ਚੀਜ਼ਾਂ ਖਰੀਦਣ ਦੇ ਲਈ ਸਿਤਾਰੇ ਤੁਹਾਡੇ ਚੰਗੇ ਆ, ਕੰਮਕਾਰ ਅੱਛਾ ਜਾਏਗਾ ਤੇ ਸੂਰਜ ਦਾ ਨਕਸ਼ਤਰ ਮਿੱਤਰ ਹੈ। ਸਰਕਾਰੀ ਜਾਂ ਗੈਰ ਸਰਕਾਰੀ ਕੰਮ ਕੋਈ ਵੀ ਕਿਸੇ ਤਰ੍ਹਾਂ ਦਾ ਹੈ, ਪੇਪਰ ਵਰਕ ਹੈ ਕੋਈ, ਅੱਗੇ ਤੁਰ ਪਏਗਾ। ਅੱਛੇ ਲੋਕਾਂ ਦੇ ਸੰਬੰਧ ਦਾ ਫਾਇਦਾ ਵੀ ਹੋਏਗਾ। ਦੁੱਧ ਮੱਥੇ ਤੇ ਜ਼ਰੂਰ ਲਾਓ, ਕਿਸੇ ਰਿਸ਼ਤੇਦਾਰੀ ਵਿੱਚ ਜਾਣਾ ਪੈ ਸਕਦਾ। ਸੈਜੀਟੇਰੀਅਸ ਧਨੂ ਰਾਸ਼ੀ ਦੇ ਲਈ ਸਿਤਾਰੇ ਹੁਣ ਸਿਹਤ ਠੀਕ ਹੁੰਦੀ ਜਾਏਗੀ, ਪੈਸਾ ਆ ਜਾਏਗਾ ਔਰ ਲੋਨ ਲੈਣ ਬਾਰੇ ਸੋਚ ਰਹੇ ਹਾਂ ਤਾਂ ਉਹ ਵੀ ਹੋ ਜਾਏਗਾ, ਕਿਸੇ ਨਾ ਕਿਸੇ ਦੀ ਮਦਦ ਤੁਹਾਨੂੰ ਮਿਲ ਜਾਏਗੀ, ਪਰ ਪੇਪਰ ਵਰਕ ਬੜੇ ਧਿਆਨ ਨਾਲ ਕਰਨਾ ਹੈ, ਠੀਕ ਹੈ।
ਅਗਲੀ ਰਾਸ਼ੀ ਕੈਪਰੀਕੌਨ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਥੋੜੀ ਬਹੁਤੀ ਕਲਪਾਹਟ ਰਹੀ, ਪਰ ਦੁਪਹਿਰ ਤੋਂ ਬਾਅਦ ਬਿਲਕੁਲ ਠੀਕ ਹੋ ਜਾਏਗਾ। ਜਿੱਦ ਕੇ ਅੜ ਕੇ ਵੈਸੇ ਕੋਈ ਕੰਮ ਨਹੀਂ ਕਰਨਾ ਚਾਹੀਦਾ, ਪਰ ਮਾਂ ਦੇ ਆਸ਼ੀਰਵਾਦ ਲੈ ਕੇ, ਮਾਂ ਨਾਲ ਗੱਲਬਾਤ ਕਰਕੇ ਕੀਤਾ ਕੰਮ ਸਫਲਤਾ ਦਵਾਏਗਾ। ਪਤਾਸੇ ਦਾ ਸੇਵਨ ਕਰਨਾ ਸ਼ੁਭ ਰਹੇਗਾ ਤੇ ਵਿਰੋਧੀਆਂ ਨੂੰ ਹਲਕੇ 'ਚ ਨਾ ਲਵੋ। ਅਕਿਊਰਸ ਯਾਨੀ ਕੁੰਭ ਰਾਸ਼ੀ ਦੇ ਸਿਤਾਰੇ ਚੰਗੇ ਆ। ਚੰਦਰ ਇਨਕਮ ਸਥਾਨ ਵਿੱਚ ਸੀ ਤੇ ਹੁਣ ਖਰਚ ਸਥਾਨ ਵਿੱਚ ਜਾਏਗਾ। ਜਿਹੜੀ ਇਨਕਮ ਆਈ ਉਹ ਖਰਚਣ ਦਾ ਟਾਈਮ ਇੱਕਦਮ ਖਰਚਾ ਪੈ ਸਕਦਾ ਹੈ ਤੁਹਾਨੂੰ ਕੁੰਭ ਰਾਸ਼ੀ ਵਾਲਿਆਂ ਨੂੰ, ਤੇ ਇਹ ਥੋੜੀ ਆਰਥਿਕ ਸਥਿਤੀ ਨੂੰ ਡਾਵਾਂਡੋਲ ਕਰੇਗਾ, ਤਾਂ ਕੋਸ਼ਿਸ਼ ਕਰੋ ਬੈਲੈਂਸ ਕਰਕੇ ਚੱਲੋ ਹਰ ਚੀਜ਼ ਨੂੰ। ਟੈਂਪਰੇਰੀ ਤੌਰ ਤੇ ਬਣ ਰਿਹਾ ਮੰਗਲੀਕ ਯੋਗ, ਜੀਵਨ ਸਾਥੀ ਨਾਲ ਥੋੜੀ ਬਹਿਸਬਾਜ਼ੀ ਕਲੇਸ਼ ਵਧਾ ਸਕਦਾ। ਕਈ ਮੁੱਦਿਆਂ ਤੇ ਚੁੱਪ ਹੀ ਰਹੋ ਤਾਂ ਚੰਗਾ। ਪਾਈਸੇਜ਼ ਯਾਨੀ ਮੀਨ ਰਾਸ਼ੀ ਦੇ ਲਈ ਸਿਤਾਰੇ ਚੰਗੇ ਆ, ਪਰ ਮਾਤਾ ਦੀ ਸਿਹਤ ਥੋੜੀ ਜਿਹੀ ਖਰਾਬ ਰਹੇਗੀ। ਬਜ਼ੁਰਗਾਂ ਨੂੰ ਲੈ ਕੇ, ਬਜ਼ੁਰਗਾਂ ਦੀ ਸਿਹਤ ਨੂੰ ਲੈ ਕੇ, ਉਹਨਾਂ ਦੇ ਜਿੱਦੀਪਨ ਨੂੰ ਲੈ ਕੇ ਘਰ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਵੱਧ ਸਕਦੀ ਹੈ। ਮੀਨ ਰਾਸ਼ੀ ਵਾਲਿਆਂ ਦੇ ਘਰ, ਮਕਾਨ, ਪਲਾਟ ਲੈਣ ਲਈ ਸਿਤਾਰੇ ਚੰਗੇ ਆ। ਘਰ 'ਚ ਕੋਈ ਕੰਸਟਰਕਸ਼ਨ ਦਾ ਕੰਮ ਕਰਾਉਣਾ ਤਾਂ ਉਹ ਵੀ ਤੁਸੀਂ ਕਰਾ ਸਕਦੇ ਹੋ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਸਿਤਾਰੇ ਚੰਗੇ ਆ। ਨਕਸ਼ਤਰ ਸੂਰਜ ਦਾ ਮਿੱਤਰ ਹੈ, ਬਿਲਕੁਲ ਵਿਰੋਧੀ ਦਬੇ ਰਹਿਣਗੇ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਕਰ ਪਾਉਣਗੇ। ਠੀਕ ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਗ੍ਰਹਿ ਮੁਤਾਬਕ ਆਪਾਂ ਤੁਹਾਨੂੰ ਦੱਸਿਆ। ਗੀਜ਼ਰ ਕਿਸੇ ਨੇ ਪੁੱਛਿਆ ਸੀ, ਪਰ ਮੈਂ ਦੱਸ ਦਿੱਤਾ ਸੀ ਕਿ ਗੀਜ਼ਰ ਵੈਸਟ ਦਿਸ਼ਾ 'ਚ ਜਾਂ ਸਾਊਥ ਈਸਟ ਦਿਸ਼ਾ 'ਚ ਹੀ ਲਗਾਉਣਾ ਚਾਹੀਦਾ ਹੈ। ਤੇ ਬਿਜਲੀ ਦਾ ਮੀਟਰ ਤਾਂ ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਤੇ ਵੈਸੇ ਬਾਹਰ ਲੱਗੇ ਹੋਏ ਆ, ਪਰ ਜਿਹੜਾ ਵੀ ਤੁਸੀਂ ਸਵਿੱਚਾਂ ਵਗੈਰਾ ਲਗਾਉਣੀਆਂ ਤਾਂ ਕੋਸ਼ਿਸ਼ ਕਰਨੀ ਚਾਹੀਦੀ ਉਹ ਪੂਰਬ ਦਿਸ਼ਾ ਦੀ ਕੰਧ 'ਚ ਨਾ ਲਗਾਈਆਂ ਜਾਣ, ਉਹ ਉੱਤਰ ਦਿਸ਼ਾ ਦੀ ਕੰਧ ਵਿੱਚ ਵੀ ਜ਼ਿਆਦਾ ਨਹੀਂ ਲਗਾਉਣੀਆਂ ਚਾਹੀਦੀਆਂ। ਤੇ ਕਾਰਨਰ 'ਚ ਦੇਖਿਆ ਜਾਵੇ ਤਾਂ ਸਾਊਥ ਈਸਟ ਕਾਰਨਰ ਦੇ ਵਿੱਚ ਵੀ ਸਵਿੱਚਾਂ ਲਗਾਉਣੀਆਂ ਸਹੀ ਰਹਿੰਦੀਆਂ। ਠੀਕ ਹੈ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਸਤਿ ਸ਼੍ਰੀ ਅਕਾਲ।